ਜੋ ਸੰਗੀ ਹਰ ਜਸ ਰੇ ਮਨਾ, ਹਰ ਜਸ ਰੇ।
ਖੜਾ ਹੈਗਾ, ਖੜਾ ਹੈਗਾ।
ਸੰਪਤ ਰਾਤ।
ਸੋਲਾਂ ਤਰੀਕ ਨੂੰ ਗੁਰਦੁਆਰਾ ਦਮਦਮਾ ਸਾਹਿਬ ਤੋਂ ਆਰੰਭ ਹੋ ਕੇ ਸ੍ਰੀ
ਰਾਮ ਰੰਗ ਆਤਮ ਸਿਮਰੋ, ਰੰਚ ਕਲੇਤ ਖੇਦ, ਸੰਕਟ ਕਾਟ ਬਿਪਤ ਹਰੀ। ਮਾਤ ਪਿਤਾ ਭਾਈ ਅਰ ਬੰਧਪ, ਭੋਜਨ ਕੀ ਸਭ ਸੂਝ ਪਰੀ। ਵਰਤਮਾਨ ਹੋਵਤ ਦਿਨ ਪ੍ਰਤ, ਨਿਤ ਆਵਤ ਨਿਕਟ ਬਿਖਮ ਜਰੇ। ਉਸ ਬਿਲਾ ਮੈਂ ਗਰਬਤ, ਕਰਤਬ ਕਰਤ ਮਹਾ ਮੁਗਨਾ। ਸੰਪਤ ਦੋਲ ਝੋਲ ਸੰਗ ਝੂਲਤ, ਮਾਇਆ ਮਗਨ ਭ੍ਰਮਤ। ਪ੍ਰੇਮ ਰਸ ਭਗਤੀ, ਹਰ ਜਨ ਤਾ ਕੈ ਦਰਸ ਸਮਾਵਤ। ਤਿਸੈ ਤਿਆਗ ਆਨ ਕੋ ਜਾਚੈ, ਮੁਖ ਦੰਤ ਰਸਨ ਸਗਲ ਕਸ ਜਾਵਤ। ਰੇ ਮੈਂ ਸਮਝਾਵਤ।
ਰੇ ਮਨ ਮਨ ਸਿਮਰ ਸੁਖ ਗਾਤਾ, ਨਾਨਕ ਦਾਸ ਤੁਝੇ ਸਮਝਾਵਤ।
ऑटो में जाना है क्यों ऑटो में?
ਠੀਕ ਹੈ, ਨਹੀਂ ਤੇ ਸਵੇਰੇ ਤੁਹਾਨੂੰ ਮੈਂ ਸਵੇਰੇ ਚਲੋ ਮੈਂ ਵੀ ਮੈਂ ਵੀ ਦੇਣ ਮੇਰੀ ਗੱਲ ਸੁਣੋ, ਜੇ ਪਤਾ ਕੀ ਹੈ, ਉਹਨੂੰ ਪਤਾ ਨਹੀਂ ਜਾਣ ਨਹੀਂ ਸਵੇਰੇ ਤੁਹਾਡਾ ਘਰ ਕਿੱਧਰਲੇ ਪਾਸੇ, ਮੈਂ ਤੁਹਾਨੂੰ ਉੱਥੇ ਫੋਨ ਕਰਕੇ ਪਤਾ।
ਆਪ ਕਿਸ ਪੁੱਛੋ ਨਹੀਂ, ਨਹਿ ਕਰਮ ਨਿਵਾਰਿਓ।